ਕਈ ਦਿਨਾਂ ਬਾਅਦ ਸਾਂਝ ਪੈਣ ਲੱਗੀ ਆ। ਕੱਲੀ ਕੱਲੀ ਅਪਡੇਟ ਕਸ਼ਮੀਰ ਤੋਂ ਲਵਾਂਗੇ, ਸਿਆਸੀ ਪਾਰਟੀਆਂ ਦੇ ਕੀ ਬਿਆਨਬਾਜ਼ੀਆਂ ਹੋਈਆਂ, ਕਿਹੜੇ ਕਿਹੜੇ ਪਾਬੰਦੀਆਂ ਲਾਈਆਂ ਗਈਆਂ ਦੋਨੇ ਤਰਫਾਂ ਦੇ ਉੱਤੋਂ ਤੇ ਕੀ ਕੀ ਅਸਰ ਪਊਗਾ, ਤੇ ਸਾਰੀ ਗੱਲਬਾਤ ਪੰਜਾਬ ਸਰਕਾਰ ਦੀ ਵੀ ਗੱਲਬਾਤ ਕਰਾਂਗੇ, ਸੈਂਟਰ ਗਵਰਨਮੈਂਟ ਇੰਡੀਆ ਦੀ ਉਹਦੀ ਵੀ ਗੱਲਬਾਤ ਕਰਾਂਗੇ। ਤੇ ਜੀ
ਬਿਲਕੁਲ ਭੁਪਿੰਦਰ, ਬਹੁਤ ਪਹਿਲਾਂ ਤਾਂ ਮੰਦਭਾਗੀ ਖਬਰ ਕਹਿ ਸਕਦੇ ਹਾਂ, ਕਿਉਂਕਿ ਜਿਸ ਦਿਨ ਇਹ ਹੋਇਆ ਹਮਲਾ ਸੀ ਉਸੇ ਦਿਨ ਬ੍ਰੇਕ ਵੀ ਕੀਤੀ ਸੀ ਉਸੇ ਟਾਈਮ ਕਿ ਕਿਵੇਂ ਇਹ ਅਟੈਕ ਹੋਇਆ ਉਦੋਂ, ਪਰ ਕੈਜੂਅਲਟੀਜ਼ ਇੰਨਾ ਪਤਾ ਨਹੀਂ ਸੀ ਲੱਗ ਸਕੀਆਂ।
ਜੀ ਜੀ
ਥੋੜੀ ਦੇਰ ਬਾਅਦ ਇਹ ਹੌਲੀ ਹੌਲੀ ਗੱਲਾਂ ਕਲੀਅਰ ਹੋਈਆਂ ਕਿ ਕਿੰਨੀਆਂ ਕੈਜੂਅਲਟੀਜ਼ ਹੋਈਆਂ, ਕਿਵੇਂ ਇਹ ਅਟੈਕ ਹੋਇਆ, ਫਿਰ ਵੀਡੀਓਜ਼ ਸਾਹਮਣੇ ਆਈਆਂ। ਤਾਂ ਬੇਚਾਰੇ ਕਹਿ ਸਕਦੇ ਹਾਂ, ਬੇਕਸੂਰ, ਨਿਰਦੋਸ਼, ਕਿਸੇ ਦਾ ਕੋਈ ਦੋਸ਼ ਨਹੀਂ ਸੀ, ਉਹਨਾਂ ਨੂੰ ਮਾਰ ਦਿੱਤਾ ਗਿਆ ਉਹਨਾਂ ਦੀਆਂ ਪਤਨੀਆਂ ਦੇ ਸਾਹਮਣੇ, ਉਹਨਾਂ ਦੇ ਬੱਚਿਆਂ ਦੇ ਸਾਹਮਣੇ। ਪਰਿਵਾਰ ਸੀਗੇ, ਫੁਰਸਤ ਦੇ ਪਲ ਸਕੂਨ ਲੈਣ ਦੇ ਲਈ, ਜਿਹਨੂੰ ਜੰਨਤ ਕਿਹਾ ਜਾਂਦਾ ਹੈ ਦੁਨੀਆ ਦੇ ਵਿੱਚ, ਜੇ ਕਿਤੇ ਸਵਰਗ ਹੈ ਤਾਂ ਕਸ਼ਮੀਰ ਦੇ ਵਿੱਚ ਹੈ ਇਹ ਕਿਹਾ ਜਾਂਦਾ ਹੈ। ਉੱਥੇ ਗਏ ਸੀ। ਉੱਥੇ ਪਹਿਲਗਾਮ ਇੱਕ ਘਾਟੀ ਹੈ, ਉੱਥੇ ਵੈਸਰਨ ਘਾਟੀ ਹੈ, ਜਿਸ ਦੇ ਵਿੱਚ ਉੱਥੇ ਜਿਹੜਾ ਰਸਤਾ ਹੈ ਉਹ ਪੈਦਲ ਪਾਰ ਕਰਨਾ ਪੈਂਦਾ ਜਾਂ ਫਿਰ ਜਿਹੜੇ ਉੱਥੇ ਖੱਚਰ ਵਗੈਰਾ ਹੁੰਦੇ ਨੇ ਉਹਨਾਂ ਤੇ ਜਾਣਾ ਪੈਂਦਾ ਤੇ ਉੱਥੇ ਉਹ ਬਹੁਤ ਵੱਡਾ ਇੱਕ ਗਰਾਊਂਡ ਕਹਿ ਸਕਦੇ ਆ ਉਹਨੂੰ, ਉੱਥੇ ਬੈਠੇ ਸੀਗੇ ਤੇ ਕੁਝ ਸਿਰਫਿਰੇ ਆਉਂਦੇ ਨੇ ਤੇ ਹਾਲਾਂਕਿ ਜਿਹੜੇ ਉੱਥੇ ਦੇ ਲੋਕ ਨੇ ਉਹ ਦੱਸਦੇ ਨੇ ਕਿ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਹਾਡਾ ਮਜ਼ਹਬ ਕਿਹੜਾ ਏ, ਤੁਹਾਡਾ ਧਰਮ ਕਿਹੜਾ ਏ, ਫਿਰ ਉਹ ਗੋਲੀਆਂ ਚਲਾ ਦਿੱਤੀਆਂ ਗਈਆਂ।
ਜੀ।
ਤੇ ਇਸ ਦੇ ਵਿੱਚ ਸਭ ਤੋਂ ਵੱਡੀ ਕੁਤਾਹੀ ਜਿਹੜੀ ਸਰਕਾਰ ਦੀ, ਜਿਹਦੇ ਬਾਰੇ ਗੱਲ ਨਹੀਂ ਹੋ ਰਹੀ, ਕਿ ਸੁਰੱਖਿਆ ਕੋਈ ਨਹੀਂ ਸੀ ਉੱਥੇ। ਹਾਲਾਂਕਿ ਕਸ਼ਮੀਰ ਜਦੋਂ ਤੁਸੀਂ ਜਾਂਦੇ ਹੋ ਜਾਂ ਧਾਰਾ ਤਿੰਨ ਸੌ ਸੱਤਰ ਹਟਾਈ ਗਈ, ਬਹੁਤ ਵੱਡੇ ਪੱਧਰ ਤੇ ਉੱਥੇ ਸੁਰੱਖਿਆ ਬਲ ਜਿਹੜੇ ਨੇ ਉਹ ਤਾਇਨਾਤ ਰਹਿੰਦੇ ਨੇ, ਪਰ ਉਸ ਵੇਲੇ ਉੱਥੇ ਕੋਈ ਸੁਰੱਖਿਆ ਕਰਮੀ ਨਹੀਂ ਸੀਗਾ। ਹਾਂ, ਇਹ ਠੀਕ ਹੈ ਕਿ ਟੂਰਿਸਟ ਨੂੰ ਅੱਜ ਤੱਕ ਕਦੇ ਨਿਸ਼ਾਨਾ ਨਹੀਂ ਬਣਾਇਆ ਗਿਆ। ਜਦੋਂ ਤੱਕ ਤੁਸੀਂ ਦੇਖੋ ਪਿਛਲਾ ਇਤਿਹਾਸ ਵੀ ਬਹੁਤ ਟੈਨਸ਼ਨ ਰਹੀ, ਮਤਲਬ ਜੰਮੂ ਕਸ਼ਮੀਰ ਦੇ ਵਿੱਚ ਕੁਪਵਾੜਾ, ਅਨੰਤਨਾਗ ਬਹੁਤ ਗੜ੍ਹ ਰਿਹਾ, ਇਹਨੂੰ ਕਹਿ ਸਕਦੇ ਹਾਂ ਕਿ ਤੁਸੀਂ ਅੱਤਵਾਦ ਦਾ ਕਹਿ ਲਓ, ਖਾੜਕੂਵਾਦ ਦਾ ਕਹਿ ਲਓ, ਪਰ ਕਦੇ ਵੀ ਟੂਰਿਸਟ ਨੂੰ ਨਿਸ਼ਾਨਾ ਬਣਾਇਆ ਗਿਆ। ਪਰ ਇਸ ਵਾਰ ਸੌਫਟ ਟਾਰਗੇਟ ਸਮਝ ਕੇ ਦੇਖੋ, ਟੂਰਿਸਟ ਤਾਂ ਨਿਹੱਥਾ ਹੈ, ਉਹਦੇ ਕੋਲ ਕੋਈ ਹਥਿਆਰ ਨਹੀਂ, ਉਹ ਤਾਂ ਆਪਣੇ ਫੈਮਿਲੀ ਦੇ ਨਾਲ ਗਿਆ ਹੋਇਆ, ਉਹਨਾਂ ਤੇ ਅੰਧਾਧੁੰਦ ਫਾਇਰਿੰਗ ਕਰ ਦਿੱਤੀ ਤੇ ਘੱਟੋ ਘੱਟ ਦਸ ਪੰਦਰਾਂ ਮਿੰਟ ਇਹ ਸਾਰਾ ਮਤਲਬ ਕਹਿ ਸਕਦੇ ਹਾਂ ਕਿ ਚੱਲਿਆ, ਗੋਲੀਆਂ ਚਲਾਉਣ ਦਾ ਸਿਲਸਿਲਾ ਚੱਲਿਆ, ਭਗਦੜ ਮਚੀ, ਲੋਕ ਭੱਜੇ। ਕੁਝ ਵੀਡੀਓਜ਼ ਵੀ ਸਾਫ਼ ਤੌਰ ਤੇ ਦਰਸਾ ਰਹੀਆਂ ਨੇ ਕਿ ਕਿਵੇਂ ਪਹਿਲਾਂ ਉਹ ਵੀਡੀਓ ਬਣਾ ਰਹੇ ਸੀਗੇ ਕਿ ਕਿਵੇਂ ਉੱਥੇ ਖੂਨੋ ਖੂਨ ਹੋ ਗਿਆ ਸਾਰਾ ਕੁਝ। ਹਾਲਾਂਕਿ ਇਸ ਦੇ ਪਿੱਛੇ ਹੁਣ ਪਾਕਿਸਤਾਨ ਨੂੰ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ ਹੈ ਕਿ ਪਾਕਿਸਤਾਨ ਜਿਹੜਾ ਏ ਉਹ ਅੱਤਵਾਦੀਆਂ ਨੂੰ ਪਨਾਹ ਦਿੰਦਾ ਹੈ, ਪੁਸ਼ਤ ਪਨਾਹੀ ਕਰਦਾ ਏ। ਪਰ ਦੇਖੋ, ਫੇਲੀਅਰ ਇੱਕ ਪਾਸੇ ਸਿਕਿਉਰਿਟੀਜ਼ ਦਾ ਵੀ ਹੈ, ਕਿਉਂਕਿ ਕੱਲ ਆਲ ਪਾਰਟੀ ਮੀਟਿੰਗ ਹੋਈ ਜਿਹਦੇ ਵਿੱਚ ਸਰਕਾਰ ਨੇ ਮੰਨਿਆ ਕਿ ਦੋ ਢਾਈ ਘੰਟੇ ਤੱਕ ਤਾਂ ਸਾਤੋਂ ਉੱਥੇ ਪਹੁੰਚ ਨਹੀਂ ਹੋਇਆ, ਚੂਕ ਹੋਈ ਹੈ। ਮਤਲਬ ਕਿਤੇ ਨਾ ਕਿਤੇ ਜਿਹੜੇ ਪਰਿਵਾਰ ਹੈ ਉਹ ਦੱਸਦੇ ਨੇ ਕਿ ਡੇਢ ਘੰਟੇ ਤੱਕ ਤਾਂ ਇੱਕ ਸ਼ਖਸ ਉੱਥੇ ਜਿਉਂਦਾ ਰਿਹਾ ਹੈ, ਤੇ ਜਦੋਂ ਜਿਉਂਦਾ ਰਿਹਾ ਤਾਂ ਉਹਦੇ ਕੋਲੇ ਮੈਡੀਕਲ ਏਡ ਨਹੀਂ ਪਹੁੰਚੀ। ਤੇ ਜਿਹੜੇ ਵਿਚਾਰੇ ਉੱਥੇ ਆਪਣੇ ਰੋਜ਼ੀ ਰੋਟੀ ਦੇ ਲਈ ਕਰਦੇ ਨੇ ਉੱਥੋਂ ਦੇ ਸਥਾਨਕ ਲੋਕ, ਚਾਹੇ ਕੋਈ ਘੋੜਾ ਚਲਾਉਂਦਾ ਏ, ਕੋਈ ਉੱਥੇ ਆਪਣੀ ਰੇਹੜੀ ਫੜੀ ਜੋ ਵੀ ਉੱਥੇ ਮੈਗੀ ਜਾਂ ਹੋਰ ਸਿਸਟਮ ਖਾਣ ਪੀਣ ਦਾ ਲਾਉਂਦਾ ਏ, ਉਹੀ ਉਹਨਾਂ ਨੂੰ ਹਸਪੀਟਲ ਲੈ ਕੇ ਗਏ। ਤੁਸੀਂ ਦੇਖੋ ਕਿ ਐਡਾ ਵੱਡਾ ਉੱਥੇ ਟੂਰਿਸਟ ਪਲੇਸ ਹੋਵੇ ਤੇ ਇੰਨੀ ਵੱਡੀ ਗਿਣਤੀ ਦੇ ਵਿੱਚ ਉੱਥੇ ਪੁਲਿਸ ਫੋਰਸਿਸ ਤਾਇਨਾਤ ਰਹਿੰਦੀਆਂ ਹੋਣ, ਪਰ ਇਸ ਦੇ ਬਾਵਜੂਦ ਉੱਥੇ ਨਾ ਮੈਡੀਕਲ ਏਡ ਪ੍ਰੋਪਰ ਮਿਲ ਸਕੀ ਟਾਈਮ ਤੇ, ਨਾ ਕੋਈ ਸੁਰੱਖਿਆ ਬਲ ਜਿਹੜੇ ਨੇ ਉਹ ਪਹੁੰਚ ਸਕੇ। ਹਾਲਾਂਕਿ ਸਤਾਈ ਲੋਕ, ਅਠਾਈ ਲੋਕ ਜਿਹੜੇ ਇਸ ਦੇ ਵਿੱਚ ਮਾਰੇ ਗਏ, ਜਿਹਦੇ ਵਿੱਚੋਂ ਛੱਬੀ ਤਾਂ ਇੰਡੀਆ ਦੇ ਹੀ ਸੀਗੇ, ਤੇ ਇੱਕ ਤਾਂ ਕਰਨਾਲ ਦੇ ਵਿੱਚ ਜਿਹੜੇ ਲੈਫਟੀਨੈਂਟ ਸੀਗੇ ਵਿਨੈ ਨਰਵਾਲ, ਉਹਨਾਂ ਦਾ ਤਾਂ ਹਾਲੇ ਸੋਲਾਂ ਤਰੀਕ ਨੂੰ ਵਿਆਹ ਹੋਇਆ ਸੀ, ਹਫ਼ਤਾ ਬਾਅਦ ਘੁੰਮਣ ਗਏ ਸੀ ਆਪਣੀ ਪਤਨੀ ਦੇ ਨਾਲ ਹਨੀਮੂਨ ਦੇ ਉੱਤੇ ਤੇ ਸੁਹਾਗ ਉਜਾੜ ਦਿੱਤਾ, ਇਕਲੌਤਾ ਪੁੱਤ ਸੀ। ਇਸੇ ਤਰ੍ਹਾਂ ਸਾਰੇ ਦੇਸ਼ ਦੇ ਵਿੱਚੋਂ ਜਿਹੀਆਂ ਖਬਰਾਂ ਆਈਆਂ, ਕਿਸੇ ਦਾ ਦੋ ਮਹੀਨੇ ਪਹਿਲਾਂ ਵਿਆਹ ਹੋਇਆ ਸੀ, ਕਿਸੇ ਦੇ ਬਾਪ ਤੇ ਪਿਤਾ ਤੇ ਪੁੱਤ ਨੂੰ ਮਾਰਤਾ, ਤੇ ਕਿਸੇ ਦੇ ਜਿਹੜਾ ਬੇਟਾ ਏ, ਪੁੱਤ ਹੈ, ਉਹ ਅਨਾਥ ਹੋ ਗਿਆ ਛੋਟੀ ਜਿਹੀ ਉਮਰ ਦਾ। ਤਾਂ ਬਹੁਤ ਦਿਲ ਦਹਿਲਾ ਦੇਣ ਵਾਲੀ ਗੱਲ ਹੈਗੀ ਆ। ਪਰ ਹੁਣ ਸਵਾਲ ਇਹ ਹੈ ਕਿ ਇਸ ਦੇ ਪਿੱਛੇ ਕੌਣ ਹੈ? ਕੀ ਵਾਕਈ ਹੀ ਪਾਕਿਸਤਾਨ ਹੈ, ਕਿ ਉੱਥੇ ਅੱਤਵਾਦੀਆਂ ਨੂੰ ਪਨਾਹ ਦਿੱਤੀ ਜਾਂਦੀ ਹੈ, ਜਾਂ ਫਿਰ ਕੋਈ ਹੋਰ ਸਾਜ਼ਿਸ਼ ਹੈ? ਕਿਉਂਕਿ ਹਾਲੇ ਤੱਕ ਦੇਖੋ ਜਿਹੜੇ ਚਾਰ ਲੋਕ ਨੇ, ਜਿਹੜੇ ਚਾਰ ਅੱਤਵਾਦੀ ਉਹਦੇ ਵਿੱਚ ਸ਼ਾਮਲ ਦੱਸੇ ਜਾ ਰਹੇ ਨੇ, ਉੱਥੇ ਸੀਗੇ ਜਿਹੜੇ ਹਥਿਆਰਬੰਦ, ਉਹਦੇ ਨਾਲ ਕੋਲ ਇਹ ਵੀ ਦੱਸਿਆ ਜਾਂਦਾ ਕਿ ਬੋਡੀ ਕੈਮਰਾ ਲੱਗਿਆ ਹੋਇਆ ਸੀਗਾ, ਭਾਵ ਕਿ ਉਹਨਾਂ ਨੇ ਇਹ ਸਾਰਾ ਜੋ ਕਤਲੇਆਮ ਕੀਤਾ ਉਹਦੀ ਵੀਡੀਓ ਵੀ ਬਣਾਈ। ਉਸ ਤੋਂ ਬਾਅਦ ਮਜ਼ਹਬ ਪੁੱਛਣ ਦੀ ਗੱਲ ਜਿਹੜੇ ਆਪ ਨੇ ਉਹ ਲੋਕ ਕਹਿ ਰਹੇ ਨੇ ਕਿ ਸਾਨੂੰ ਪੁੱਛਿਆ ਗਿਆ, ਪਰ ਉਹ ਪੁੱਛਿਆ ਕਿਉਂ ਗਿਆ? ਦੇਖੋ ਕਿਤੇ ਨਾ ਕਿਤੇ ਭਾਰਤ ਦੇ ਵਿੱਚ ਇਹ ਜਾਣ ਬੁੱਝ ਕੇ ਚੀਜ਼ਾਂ ਕੀਤੀਆਂ ਜਾਂਦੀਆਂ ਨੇ ਕਈ ਵਾਰੀ ਕਿ ਧਰਮ ਦੇ ਨਾਂ ਤੇ ਨਫ਼ਰਤ ਫੈਲਾਉਣ ਦੀ ਗੱਲ ਇਹ ਕੀਤੀ ਗਈ ਹੈ, ਕਿਉਂਕਿ ਹੋ ਸਕਦਾ ਜੇ ਕਿ ਜੇਕਰ ਉੱਥੇ ਸਿੱਖ ਹੁੰਦੇ ਤਾਂ ਉਹ ਸਿੱਖਾਂ ਨੂੰ ਵੀ ਮਾਰ ਦਿੰਦੇ, ਜੇਕਰ ਉੱਥੇ ਈਸਾਈ ਹੁੰਦੇ ਤਾਂ ਈਸਾਈਆਂ ਨੂੰ ਵੀ ਮਾਰ ਦਿੰਦੇ। ਤਾਂ ਉੱਥੇ ਕਿਉਂਕਿ ਉਸ ਵੇਲੇ ਜਿਹੜੇ ਧਰਮ ਦੇ ਲੋਕ ਸੀਗੇ ਉਹਨਾਂ ਨੇ ਉਹ ਧਰਮ ਦੇ ਲੋਕਾਂ ਨੂੰ ਮਾਰ ਦਿੱਤਾ। ਹਾਲਾਂਕਿ ਇੱਕ ਮੁਸਲਿਮ ਜਿਹੜਾ ਸ਼ਖਸ ਹੈ ਉਸ ਦੀ ਵੀ ਜਾਨ ਗਈ ਹੈ, ਉਸਨੇ ਜਾਨ ਬਚਾਉਣ ਦੀ ਕੋਸ਼ਿਸ਼ ਵੀ ਕੀਤੀ ਹੈ। ਤਾਂ ਇਹ ਸਾਰੀਆਂ ਹੁਣ ਦੇਖੋ ਜਿੰਨੀਆਂ ਕੁ ਚੀਜ਼ਾਂ ਬਾਹਰ ਆ ਰਹੀਆਂ ਨੇ, ਮੀਡੀਆ ਰਿਪੋਰਟਸ ਨੇ, ਜਿੰਨੇ ਲੋਕ ਨੇ ਜਿਹੜੇ ਆਪਣੇ ਆਪ ਦੱਸ ਰਹੇ ਨੇ ਇਹ ਗੱਲਾਂ, ਕਿ ਕਈ ਕਹਿੰਦੇ ਨੇ ਕਿ ਕਲਮਾ ਪੜ੍ਹਨ ਲਈ ਵੀ ਕਿਹਾ ਗਿਆ, ਕਈ ਕਹਿੰਦੇ ਨੇ ਕਿ ਇੱਕ ਜੋ ਮੁਸਲਿਮ ਨੂੰ ਮਾਰਿਆ ਗਿਆ ਉਹ ਵੀ ਸੁੰਨਤ ਤੇ ਸ਼ੀਆ ਦਾ ਚੱਕਰ ਸੀਗਾ, ਉਹ ਕੱਪੜੇ ਲੁਹਾ ਕੇ ਦੇਖੇ ਗਏ। ਦੇਖੋ ਇਸ ਦੇ ਵਿੱਚ ਸੱਚ ਕੀ ਹੈ ਇਹ ਨਹੀਂ ਅਸੀਂ ਕਹਿ ਸਕਦੇ, ਪਰ ਉੱਥੋਂ ਬਹੁਤ ਸਾਰੇ ਇਸ ਤਰ੍ਹਾਂ ਦੀਆਂ ਚੀਜ਼ਾਂ ਆਈਆਂ ਨੇ, ਜਾਂ ਕਹਿ ਲਓ ਕਿ ਇਹ ਵੀ ਹੋ ਸਕਦਾ ਕਿ ਪਲਾਂਟ ਵੀ ਕੀਤੀਆਂ ਗਈਆਂ ਹੋਣ, ਪਰ ਸਵਾਲ ਬਹੁਤ ਵੱਡੇ ਨੇ ਤੇ ਇਸ ਨੇ ਪੁਲਵਾਮਾ ਅਟੈਕ ਤੋਂ ਬਾਅਦ ਹਿਲਾ ਕੇ ਰੱਖ ਦਿੱਤਾ।
ਅਗਲੀ ਗੱਲ, ਹੁਣ ਕੀਤਾ ਕੀ ਗਿਆ ਕਿ ਪਾਕਿਸਤਾਨ ਨੂੰ ਇਸ ਦੇ ਲਈ ਜ਼ਿੰਮੇਵਾਰ ਠਹਿਰਾ ਰਹੀ ਹੈ ਭਾਰਤ ਸਰਕਾਰ, ਤੇ ਪ੍ਰਧਾਨ ਮੰਤਰੀ ਮੋਦੀ ਬਿਹਾਰ ਜਾਂਦੇ ਨੇ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਉੱਥੇ ਇਲੈਕਸ਼ਨ ਹੈ, ਤੇ ਉੱਥੇ ਜਾ ਕੇ ਕਹਿੰਦੇ ਨੇ ਕਿ ਅਸੀਂ ਅੱਤਵਾਦ ਦਾ ਖਾਤਮਾ ਕਰ ਦੇਵਾਂਗੇ, ਜਿਹੜੀ ਉਹਨਾਂ ਨੇ ਸਜ਼ਾ ਸੋਚੀ ਵੀ ਨਹੀਂ ਹੋਊਗੀ, ਕਲਪਨਾ ਤੋਂ ਬਾਹਰ ਹੋਊਗੀ, ਉਹ ਅਸੀਂ ਦੇਵਾਂਗੇ ਤੇ ਮਿੱਟੀ ਦੇ ਵਿੱਚ ਮਿਲਾ ਕੇ ਰੱਖ ਦੇਵਾਂਗੇ। ਤਾਂ ਹੁਣ ਉਸ ਦੇ ਵਿੱਚ ਜਿਹੜੇ ਪੰਜ ਵੱਡੇ ਫੈਸਲੇ ਲਏ ਗਏ ਨੇ, ਉਹਦੇ ਵਿੱਚ ਇੱਕ ਤਾਂ ਭੁਪਿੰਦਰ ਜੀ ਇਹ ਹੈਗਾ ਹੈ ਕਿ ਸਿੰਧੂ ਜਲ ਸਮਝੌਤਾ ਹੋਇਆ ਸੀ ਉੱਨੀ ਸੌ ਸੱਠ ਦੇ ਵਿੱਚ, ਇੰਡਸ ਵਾਟਰ ਟ੍ਰੀਟੀ ਦੇ ਨਾਂ ਤੇ ਵੀ ਜਾਣਿਆ ਜਾਂਦਾ। ਉਸ ਵੇਲੇ ਤਤਕਾਲੀਨ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਸੀ ਤੇ ਅਯੂਬ ਖਾਨ ਜਿਹੜੇ ਰਾਸ਼ਟਰਪਤੀ ਸੀਗੇ ਪਾਕਿਸਤਾਨ ਦੇ, ਉੱਨੀ ਸੌ ਸੱਠ ਵਿੱਚ ਇਹ ਸਮਝੌਤਾ ਹੋਇਆ ਤੇ ਭਾਰਤ ਨੇ ਕਿਹਾ ਕਿ ਅਸੀਂ ਇਹ ਟ੍ਰੀਟੀ ਨੂੰ ਰੱਦ ਕਰਦੇ ਹਾਂ ਤੇ ਅਸੀਂ ਪਾਣੀ ਨਹੀਂ ਦੇਵਾਂਗੇ ਪਾਕਿਸਤਾਨ ਨੂੰ, ਕਿਉਂਕਿ ਕੁੱਲ ਹਾਲਾਂਕਿ ਛੇ ਨਦੀਆਂ ਨੇ, ਪੰਜ ਜਿਹਦੇ ਵਿੱਚ ਤਿੰਨ ਭਾਰਤ ਦੇ ਵਿੱਚ ਨੇ, ਤਿੰਨ ਜਿਹੜੀਆਂ ਨੇ ਉਹ ਪਾਕਿਸਤਾਨ ਦੇ ਵਿੱਚ ਨੇ, ਜਿਹਦੇ ਵਿੱਚ ਇੱਕ ਸਿੰਧੂ ਨਦੀ ਹੈ, ਉਧਰਲੇ ਪਾਸੇ ਜੇਹਲਮ ਹੈ, ਚਨਾਬ ਹੈ ਤੇ ਭਾਰਤ ਵਾਲੇ ਰਾਵੀ ਹੈ, ਭਾਰਤ ਵਾਲੇ ਪਾਸੇ ਦੇਖੋ ਸਤਲੁਜ ਹੈ, ਬਿਆਸ ਹੈ। ਤਾਂ ਇਹ ਸਾਰੀਆਂ ਨਦੀਆਂ ਨੇ ਜਿਨ੍ਹਾਂ ਦਾ ਪਾਣੀ ਪਾਕਿਸਤਾਨ ਦੇ ਵਿੱਚ ਵੀ ਜਾਂਦਾ। ਹੁਣ ਭਾਰਤ ਕਹਿ ਰਿਹਾ ਕਿ ਪਾਕਿਸਤਾਨ ਦੇ ਵਿੱਚ ਪਾਣੀ ਅਸੀਂ ਜਾਣ ਨਹੀਂ ਦੇਣਾ। ਇਹ ਠੀਕ ਹੈ ਕਿਉਂਕਿ ਉਹ ਕਹਿੰਦੇ ਨੇ ਕਿ ਅਸੀਂ ਇੱਕ ਪਾਸੇ ਤੁਹਾਨੂੰ ਪਾਣੀ ਦਈਏ, ਦੂਜੇ ਪਾਸੇ ਤੁਸੀਂ ਸਾਡੇ ਲੋਕਾਂ ਦਾ ਖੂਨ ਵਹਾਓ, ਇਹ ਹੋ ਨਹੀਂ ਸਕਦਾ। ਹਾਲਾਂਕਿ ਪਾਕਿਸਤਾਨ ਦੇ ਮੰਤਰੀ ਦਾ ਬਿਆਨ ਵੀ ਸਾਹਮਣੇ ਆਇਆ, ਉਹਨਾਂ ਨੇ ਕਿਹਾ ਕਿ ਸਾਡਾ ਇਸ ਅਟੈਕ ਦੇ ਨਾਲ ਕੋਈ ਵਾਹ ਵਾਸਤਾ ਨਹੀਂ ਹੈਗਾ, ਅਸੀਂ ਨਹੀਂ ਕਰਵਾਇਆ ਇਹ ਅਟੈਕ। ਪਰ ਭਾਰਤ ਕਹਿ ਰਿਹਾ ਕਿ ਪਾਕਿਸਤਾਨ ਜ਼ਿੰਮੇਵਾਰ ਹੈ, ਸ਼ਹਿ ਦਿੰਦਾ ਇਹ ਤੇ ਇਹ ਸਾਜ਼ਿਸ਼ ਪਾਕਿਸਤਾਨ ਦੇ ਵਿੱਚ ਰਚੀ ਗਈ ਹੈ। ਤਾਂ ਇਹ ਸਾਰੀਆਂ ਇਸ ਵੇਲੇ ਬਲੇਮ ਗੇਮ ਹੈਗੀ ਹੈ। ਪਰ ਇਹਦੇ ਵਿੱਚ ਜਿਹੜੇ ਹੋਰ ਫੈਸਲੇ ਲਏ ਗਏ ਨੇ ਕਿ ਇੱਕ ਤਾਂ ਇੰਡਸ ਟ੍ਰੀਟੀ ਜਿਹੜੀ ਉਹਨੂੰ ਰੱਦ ਕੀਤਾ ਜਾ ਸਕਦਾ। ਪਾਕਿਸਤਾਨ ਕਹਿੰਦਾ ਕਿ ਤੁਸੀਂ ਇਕੱਲੇ ਰੱਦ ਕਿਵੇਂ ਕਰ ਸਕਦੇ ਹੋ, ਦੋਵਾਂ ਦਾ ਸਮਝੌਤਾ ਹੈ, ਵਿਸ਼ਵ ਬੈਂਕ ਦੀ ਮਦਦ ਦੇ ਨਾਲ ਇਹ ਕੀਤੀ ਗਈ ਸੀਗੀ ਸੰਧੀ। ਪਰ ਇਹ ਜਿਹੜਾ ਇਹ ਗੱਲ ਹੈਗੀ ਹੈ ਕਿ ਜਦੋਂ ਤੁਸੀਂ ਇਹਨੂੰ ਗਰਾਊਂਡ ਲੈਵਲ ਤੇ ਦੇਖਦੇ ਹੋ ਪ੍ਰੈਕਟੀਕਲੀ ਤੌਰ ਤੇ ਤਾਂ ਮੁਸ਼ਕਿਲ ਹੋ ਜਾਂਦਾ, ਕਿਉਂਕਿ ਪਾਣੀ ਦਾ ਰੋਕਣਾ, ਪਾਣੀ ਦਾ ਰੋਕਣ ਦਾ ਜਿਹੜਾ ਸਿਸਟਮ ਹੈ ਉਹਦੇ ਲਈ ਤੁਹਾਨੂੰ ਡੈਮ ਬਣਾਉਣੇ ਪੈਂਦੇ ਨੇ ਜੇਕਰ ਤੁਸੀਂ ਪਾਣੀ ਨੂੰ ਉੱਥੇ ਰਿਜ਼ਰਵ ਕਰਨਾ, ਜਾਂ ਫਿਰ ਤੁਹਾਨੂੰ ਉਹਦੇ ਵਿੱਚੋਂ ਨਹਿਰਾਂ ਕੱਢਣੀਆਂ ਪੈਣਗੀਆਂ ਕਿ ਪਾਣੀ ਤੁਸੀਂ ਉਹਨੂੰ, ਕਿਉਂਕਿ ਪਾਣੀ ਜਿਹੜਾ ਹੈ ਉਹ ਸਰਪਲਸ ਹੁੰਦਾ ਜਦੋਂ ਬਰਸਾਤਾਂ ਹੋ ਜਾਂਦੀਆਂ ਨੇ, ਅੱਗੇ ਮੌਨਸੂਨ ਹੋਣੀ ਹੈ, ਤਾਂ ਇਹ ਮੁਸ਼ਕਿਲਾਤ ਹੈਗਾ ਇਹ ਪ੍ਰੈਕਟੀਕਲੀ ਤੌਰ ਤੇ, ਤਾਂ ਕਾਫੀ ਸਮਾਂ ਉਹਨੂੰ ਲੱਗ ਸਕਦਾ ਨਹਿਰਾਂ ਬਣਾਉਣ ਨੂੰ, ਹੋਰ ਚੀਜ਼ਾਂ ਕਰਨ ਨੂੰ, ਚਲੋ ਉਹ ਸਮਾਂ ਦੱਸੇਗਾ।
ਜੀ ਜੀ
ਇਹਦੇ ਨਾਲ ਹੀ ਭੁਪਿੰਦਰ ਇਹ ਵੀ ਕਹਿ ਦਿੱਤਾ ਗਿਆ ਕਿ ਜਿਹੜੇ ਭਾਰਤ ਦੇ ਵਿੱਚ ਨਾਗਰਿਕ ਨੇ ਪਾਕਿਸਤਾਨ ਦੇ, ਉਹ ਵਾਪਸ ਚਲੇ ਜਾਣ। ਹੁਣ ਉਹ ਵਾਪਸ ਜਾ ਰਹੇ ਨੇ, ਅੜਤਾਲੀ ਘੰਟੇ ਦਾ ਸਮਾਂ ਦਿੱਤਾ ਗਿਆ ਸੀ, ਹੁਣ ਥੋੜ੍ਹੀ ਜਿਹੀ ਰਿਲੈਕਸੇਸ਼ਨ ਸਤਾਈ ਤਰੀਕ ਤੱਕ ਦੇ ਦਿੱਤੀ ਗਈ ਹੈ। ਤਾਂ ਉੱਥੇ ਵੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਜਿਹੜੇ ਭਾਰਤੀ ਨੇ ਉਹ ਵੀ ਵਾਪਸ ਆ ਰਹੇ ਨੇ, ਉਹਨਾਂ ਨੂੰ ਵੀ ਕਹਿ ਦਿੱਤਾ ਗਿਆ ਕਿ ਤੁਸੀਂ ਆਪਣੇ ਦੇਸ਼ ਵਾਪਸ ਆ ਜਾਓ ਤੇ ਪਾਕਿਸਤਾਨ ਦੀ ਫਿਲਹਾਲ ਯਾਤਰਾ ਨਾ ਕਰੋ।
ਜੀ
ਤੇ ਹੁਣ ਅਟਾਰੀ ਵਾਹਗਾ ਬਾਰਡਰ ਤੋਂ ਅੱਜ ਕਈ ਤਸਵੀਰਾਂ ਸਾਹਮਣੇ ਆਈਆਂ। ਦਰਅਸਲ ਬਹੁਤ ਸਾਰੀਆਂ ਜਿਹੜੀਆਂ, ਕਿਉਂਕਿ ਇੰਡੀਆ ਦੇ ਵਿੱਚ ਵੀ ਬਹੁਤ ਵੱਡੇ ਪੱਧਰ ਤੇ ਮੁਸਲਿਮ ਭਾਈਚਾਰੇ ਦੇ ਲੋਕ ਰਹਿੰਦੇ ਨੇ, ਬਹੁਤ ਸਾਰੇ ਵਿਆਹ ਜਿਹੜੇ ਨੇ ਉਹ ਪਾਕਿਸਤਾਨ ਦੇ ਵਿੱਚ ਇੱਧਰੋਂ ਆਪਣੀਆਂ ਧੀਆਂ ਦੇ ਉੱਧਰੋਂ ਵੀ ਉੱਧਰੋਂ ਕੁੜੀਆਂ ਦੇ ਇੱਧਰ ਵੀ ਹੋਏ ਹੋਏ ਨੇ। ਤਾਂ ਬਹੁਤ ਸਾਰੀਆਂ ਕੁੜੀਆਂ ਜਿਹੜੀਆਂ ਨੇ ਆਪਣੇ ਮਾਪਿਆਂ ਕੋਲ ਆਈਆਂ ਹੋਈਆਂ ਸੀਗੀਆਂ, ਹੁਣ ਉਹਨਾਂ ਨੂੰ ਕਿਹਾ ਗਿਆ ਕਿਉਂਕਿ ਉਹ ਵੀ ਉੱਧਰ ਦੀਆਂ ਸਿਟੀਜ਼ਨ ਹਾਲੇ ਪ੍ਰੋਪਰ ਮਿਲੀ ਨਹੀਂ, ਜਿਵੇਂ ਪੀ ਆਰ ਦੀ ਗੱਲ ਹੁੰਦੀ ਹੈ ਨਾ, ਉਹਨਾਂ ਨੂੰ ਟਾਈਮ ਲੱਗਦਾ, ਜਿਹੜੀ ਪਾਕਿਸਤਾਨ ਦੀ ਨਾਗਰਿਕਤਾ ਮਿਲਣ ਨੂੰ ਕਾਫੀ ਸਮਾਂ ਲੱਗ ਜਾਂਦਾ।
ਜੀ
ਕਾਫੀ ਸਾਲ ਲੱਗ ਜਾਂਦੇ ਨੇ। ਉੱਥੇ ਦੱਸ ਰਹੇ ਸੀਗੇ ਕਿ ਵੀਹ ਸਾਲ ਦਾ ਸਮਾਂ ਹੁੰਦਾ, ਪਹਿਲਾਂ ਹਾਫ ਨਾਗਰਿਕਤਾ ਮਿਲਦੀ ਹੈ, ਨੈਸ਼ਨੈਲਿਟੀ, ਉਹ ਤੋਂ ਬਾਅਦ ਤੁਹਾਨੂੰ ਪੂਰੀ ਮਿਲਦੀ ਹੈ, ਭਾਵ ਕਿ ਤੁਸੀਂ ਭਾਰਤ ਦੇ ਨਾਗਰਿਕ ਹੀ ਕਹਾਉਂਦੇ ਰਹਿੰਦੇ ਹੋ ਬਹੁਤ ਦੇਰ।
ਜੀ
ਉਹਨਾਂ ਕੋਲੇ ਪਾਸਪੋਰਟ ਇੰਡੀਅਨ ਹੈ। ਹੁਣ ਅਟਾਰੀ ਵਾਹਗਾ ਬਾਰਡਰ ਜਿਹੜਾ ਉਹ ਬੰਦ ਕਰ ਦਿੱਤਾ ਗਿਆ, ਉੱਥੇ ਨੂੰ ਨਹੀਂ ਜਾ ਸਕਦੇ। ਜੇ ਤੁਸੀਂ ਜਾਣਾ ਹੈ ਪਾਕਿਸਤਾਨ ਦੇ ਵਿੱਚ ਤਾਂ ਤੁਹਾਨੂੰ ਫਲਾਈਟ ਦੇ ਤੌਰ ਤੇ ਹੋਰ ਮਤਲਬ ਜਾਣਾ ਪਏਗਾ, ਦੁਬਈ ਤੋਂ ਹੋ ਕੇ ਜਾਣਾ ਪਏਗਾ ਜਾਂ ਕਿਸੇ ਹੋਰ ਦੇਸ਼ ਤੋਂ ਹੋ ਕੇ ਜਾਣਾ ਪਏਗਾ। ਤਾਂ ਹੁਣ ਖੱਜਲ ਖੁਆਰੀ ਤਾਂ ਹੈ ਤੇ ਇਹਦੇ ਨਾਲ ਟੈਨਸ਼ਨ ਵੀ ਜ਼ਰੂਰ ਵਧੀ ਹੈ। ਤੇ ਜਿਹੜੇ ਕਸ਼ਮੀਰ ਦੇ ਵਿੱਚ ਕੁਝ ਲੋਕ ਸੀਗੇ ਜਿਹੜੇ ਅੱਤਵਾਦ ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਸੀ, ਉਹਨਾਂ ਦੇ ਘਰਾਂ ਨੂੰ ਢਾਹ ਦਿੱਤਾ ਗਿਆ, ਇਸ ਤਰ੍ਹਾਂ ਦੀਆਂ ਵੀ ਚੀਜ਼ਾਂ ਸਾਹਮਣੇ ਆਈਆਂ। ਹਾਲਾਂਕਿ ਟੈਨਸ਼ਨ ਪੰਜਾਬ ਸਮੇਤ ਹੋਰ ਸਟੇਟਸ ਦੇ ਵਿੱਚ ਵੀ ਹੋਈ। ਹਾਲਾਂਕਿ ਜਿਹੜੇ ਮੁਸਲਿਮ ਭਾਈਚਾਰੇ ਦੇ ਲੋਕ ਨੇ ਭਾਰਤ ਦੇ ਵਿੱਚ ਰਹਿ ਰਹੇ, ਸਾਰਿਆਂ ਨੇ ਪ੍ਰੋਟੈਸਟ ਕੀਤਾ। ਉਹਨਾਂ ਨੇ ਕਿਹਾ ਕਿ ਅੱਤਵਾਦ ਦਾ ਸਾਰੇ ਕਹਿ ਰਹੇ ਨੇ ਕੋਈ ਧਰਮ ਨਹੀਂ ਹੁੰਦਾ ਹੈਗਾ, ਅੱਤਵਾਦ ਤਾਂ ਅੱਤਵਾਦੀ ਨੇ, ਉਹ ਇਹ ਇਸਲਾਮ ਦੇ ਵਿੱਚ ਕਿਵੇਂ ਕਬੂਲ ਕੀਤਾ ਜਾ ਸਕਦਾ ਕਿਸੇ ਨੂੰ ਕਿ ਕਿਸੇ ਦੀ ਜਾਨ ਲੈ ਲਈ ਜਾਵੇ।
ਜੀ
ਤਾਂ ਇਸ ਕਰਕੇ ਉਹ ਵੀ ਨਿਹੱਥੇ ਲੋਕਾਂ ਦੀ, ਜੇ ਕਿਤੇ ਫੌਜ ਦੇ ਨਾਲ ਕੋਈ ਆਮਾ ਆਮਣਾ ਸਾਹਮਣਾ ਹੋਵੇ ਫਿਰ ਕੋਈ ਵੱਖਰੀ ਗੱਲ ਹੁੰਦੀ ਹੈ, ਨਿਹੱਥੇ ਲੋਕਾਂ ਨੂੰ ਕਿਵੇਂ ਕੋਈ ਜਾਨ ਲੈ ਸਕਦਾ ਹੈਗਾ। ਤਾਂ ਇਹ ਸਾਰੀਆਂ ਗੱਲਾਂ ਨੇ ਇਸ ਵੇਲੇ। ਤੇ ਜਿਹੜੇ ਵੀਜ਼ੇ ਨੇ ਉਹ ਰੱਦ ਕੀਤੇ ਗਏ ਨੇ, ਜਿਹੜੇ ਹਾਈ ਕਮਿਸ਼ਨ ਨੇ ਇੱਕ ਦੂਜੇ ਦੇਸ਼ ਦੇ ਵਿੱਚ ਉਹਨਾਂ ਦੀ ਨਫਰੀ ਘਟਾ ਦਿੱਤੀ ਗਈ ਹੈਗੀ ਹੈ ਕਿ ਸਟਾਫ ਘੱਟ ਕਰ ਦਿਓ, ਸਾਰਕ ਵੀਜ਼ੇ ਜਿਹੜੇ ਨੇ ਉਹ ਰੱਦ ਕਰ ਦਿੱਤੇ ਗਏ ਨੇ। ਤੇ ਹਾਲਾਂਕਿ ਕਰਤਾਰਪੁਰ ਲਾਂਘਾ ਜਿਹੜਾ ਹੈ ਉਹ ਜਾਰੀ ਹੈਗਾ ਹੈ, ਉਸ ਦੇ ਵਿੱਚ ਕੋਈ ਰੁਕਾਵਟ ਫਿਲਹਾਲ ਨਹੀਂ ਹੈਗੀ। ਬਾਕੀ ਜੇ ਕਿਸੇ ਨੇ ਦੇਸ਼ ਦੇਸ਼ ਬਾਏ ਏਅਰ ਜਾਣਾ ਹੈ ਭਾਰਤ ਤੋਂ ਨਹੀਂ ਤਾਂ ਉਹ ਜਾ ਸਕਦੇ ਨੇ, ਕੋਈ ਰੁਕਾਵਟ ਨਹੀਂ ਹੈਗੀ। ਪਰ ਅਟਾਰੀ ਵਾਹਗਾ ਬਾਰਡਰ ਬੰਦ ਕਰਤਾ ਤੇ ਵਪਾਰ ਵੀ ਉਹਦੇ ਨਾਲ ਪ੍ਰਭਾਵਿਤ ਹੋਣਾ। ਪਾਕਿਸਤਾਨ ਨਾਲ ਤਾਂ ਬਹੁਤਾ ਵਪਾਰ ਪਹਿਲਾਂ ਵੀ ਨਹੀਂ ਹੋ ਰਿਹਾ ਸੀ, ਪਰ ਰਸਤਾ ਅਪਣਾਇਆ ਜਾਂਦਾ ਸੀਗਾ ਕਿਉਂਕਿ ਜਿਹੜਾ ਅਫਗਾਨਿਸਤਾਨ ਨਾਲ ਵੀ ਵਪਾਰ ਹੁੰਦਾ, ਹੋਰ ਦੇਸ਼ਾਂ ਨਾਲ ਵੀ, ਉਹ ਪਾਕਿਸਤਾਨ ਅਟਾਰੀ ਵਾਹਗਾ ਬਾਰਡਰ ਜ਼ਰੀਏ ਹੁੰਦਾ।
ਜੀ
ਉਹਦੇ ਨਾਲ ਦੇਖੋ ਹੁਣ ਇਸ ਦਾ ਜਿਹੜਾ ਅਸਰ ਹੈ ਪੈਣਾ ਹੈ ਵਪਾਰ ਤੇ ਵੀ ਪੈਣਾ ਹੈ, ਤੇ ਲੋਕ ਵੱਡੀ ਗਿਣਤੀ 'ਚ ਜਾਂਦੇ ਨੇ ਭਾਰਤ ਵਾਲੇ ਪਾਕਿਸਤਾਨ ਵਾਲੇ ਪਾਸੇ ਅਟਾਰੀ ਤੋਂ ਆ ਜਾਂਦੇ, ਉਹਨਾਂ ਤੇ ਵੀ ਪੈਣਾ।
ਜੀ
ਹੁਣ ਉਹ ਉੱਥੇ ਨੂੰ ਫਿਲਹਾਲ ਤਾਂ ਨਹੀਂ ਜਾ ਸਕਦੇ ਜਦ ਤੱਕ ਕੋਈ ਅਗਲਾ ਕੋਈ ਫੈਸਲਾ ਨਹੀਂ ਹੁੰਦਾ ਹੈਗਾ। ਭੁਪਿੰਦਰ, ਇਹ ਤਾਂ ਸੀਗੀਆਂ ਕਸ਼ਮੀਰ ਦੀਆਂ ਖਬਰਾਂ।
ਜੀ
ਦੋ ਤਿੰਨ ਖਬਰਾਂ ਪੰਜਾਬ ਦੀਆਂ ਵੀ ਅਹਿਮ ਨੇ, ਜਿਹਦੇ ਵਿੱਚ ਇੱਕ ਤਾਂ ਪ੍ਰਤਾਪ ਸਿੰਘ ਬਾਜਵਾ ਵਾਲੀ ਖਬਰ ਹੈ। ਉਹਨਾਂ ਨੇ ਜਿਹੜਾ ਗ੍ਰੇਨੇਡ ਵਾਲਾ ਬਿਆਨ ਦਿੱਤਾ ਸੀ, ਉਹਨਾਂ ਨੂੰ ਦੁਬਾਰਾ ਤੋਂ ਬੁਲਾਇਆ ਗਿਆ ਕਿਉਂਕਿ ਹਾਈ ਕੋਰਟ ਨੇ ਕਹਿ ਦਿੱਤਾ ਸੀਗਾ ਕਿ ਜਾਂ ਤਾਂ ਇਹਦੇ ਵਿੱਚ ਕੋਈ ਕਾਰਵਾਈ ਕਰੋ, ਤੁਹਾਡੇ ਕੋਲ ਸਬੂਤ ਦਿਓ, ਜਾਂ ਫਿਰ ਅਸੀਂ ਇਹਨੂੰ ਡਿਸਪੋਜ਼ ਆਫ ਕਰ ਦਾਂਗੇ ਜਿਹੜੀ ਪਟੀਸ਼ਨ ਕਿਉਂਕਿ ਪਾਈ ਸੀਗੀ ਐਫ ਆਈ ਆਰ ਰੱਦ ਕਰਾਉਣ ਦੀ।
ਜੀ
ਤਾਂ ਉਸ ਤੋਂ ਬਾਅਦ ਦੁਬਾਰਾ ਅੱਜ ਬੁਲਾਇਆ ਗਿਆ, ਉਹ ਦੇਖਣਾ ਹੋਏਗਾ ਪਟੀਸ਼ਨ ਤੇ ਕੀ ਕਾਰਵਾਈ, ਹਾਈ ਕੋਰਟ ਦੇ ਵਿੱਚ ਪਹੁੰਚ ਗਏ ਸੀ ਬਾਜਵਾ, ਕੀ ਹੁੰਦੀ ਹੈ। ਇਸ ਤੋਂ ਬਿਨਾਂ ਅੱਜ ਹੁਣੇ-ਹੁਣੇ ਖਬਰ ਹੈ ਕਿ ਜਿਹੜੇ ਵਿਜੀਲੈਂਸ ਦੇ ਹੈੱਡ ਲਾਏ ਗਏ ਸੀ ਐਸ ਪੀ ਐਸ ਪਰਮਾਰ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਇੱਕ ਏ ਆਈ ਜੀ ਨੂੰ ਸਸਪੈਂਡ ਕੀਤਾ ਗਿਆ, ਇੱਕ ਐਸ ਐਸ ਪੀ ਨੂੰ ਸਸਪੈਂਡ ਕੀਤਾ ਗਿਆ। ਉਹਨਾਂ ਦੇ ਵੱਲੋਂ ਕੁਝ ਸਮੇਂ ਪਹਿਲਾਂ ਰੇਡਸ ਕੀਤੀਆਂ ਗਈਆਂ ਸੀਗੀਆਂ ਜਿਹੜੇ ਡਰਾਈਵਿੰਗ ਲਾਇਸੈਂਸ ਬਣਦੇ ਨੇ ਉਸ ਨੂੰ ਲੈ ਕੇ ਆਰ ਟੀ ਏ ਦਫ਼ਤਰਾਂ ਦੇ ਵਿੱਚ। ਤਾਂ ਪਹਿਲਾਂ ਤਾਂ ਉਹ ਉਹਨਾਂ ਦੀ ਸ਼ਾਬਾਸ਼ ਦਿੱਤੀ ਜਾ ਰਹੀ ਸੀ ਕਿ ਤੁਸੀਂ ਬਹੁਤ ਵਧੀਆ ਕਾਰਵਾਈ ਕੀਤੀ ਹੈ, ਪਰ ਹੁਣ ਉਹਨਾਂ ਨੂੰ ਸਸਪੈਂਡ ਕੀਤਾ ਗਿਆ। ਉਹ ਇਹ ਗੱਲ ਕਹਿ ਕੇ ਸਰਕਾਰ ਦੇ ਵੱਲੋਂ ਕਿਹਾ ਗਿਆ ਕਿ ਇਹਨਾਂ ਨੇ ਫੜੇ ਜ਼ਰੂਰ ਸੀ ਬੰਦੇ, ਪਰ ਉਹਨਾਂ ਤੇ ਕਾਰਵਾਈ ਨਹੀਂ ਕੀਤੀ ਸੋ ਇਹ ਵੀ ਗੱਲ ਜਿਹੜੀ ਸਾਹਮਣੇ ਆਈ ਹੈ।
ਜੀ।
ਇਹ ਤੋਂ ਬਿਨਾਂ ਬਿਕਰਮ ਮਜੀਠੀਆ ਜਿਹੜੇ ਨੇ, ਉਹਨਾਂ ਦੇ ਖਿਲਾਫ ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਸੀਗਾ। ਦਰਅਸਲ ਜਿਹੜੀ ਜ਼ਮਾਨਤ ਉਹਨਾਂ ਨੂੰ ਸੁਪਰੀਮ ਕੋਰਟ ਦੇ ਵਿੱਚੋਂ ਮਿਲੀ ਸੀਗੀ, ਜਿਹੜਾ ਡਰੱਗਸ ਦਾ ਕੇਸ ਹੈ, ਤਾਂ ਪੰਜਾਬ ਸਰਕਾਰ ਦੇ ਵੱਲੋਂ ਵਕੀਲ ਕਰਕੇ ਉਸ ਨੂੰ ਪਟੀਸ਼ਨ ਨੂੰ ਚੁਣੌਤੀ ਦਿੱਤੀ ਗਈ ਸੀ ਕਿ ਅਸੀਂ ਜਿਹੜੀ ਜ਼ਮਾਨਤ ਹੈ ਇਹਨਾਂ ਦੀ ਰੱਦ ਕੀਤੀ ਜਾਵੇ ਬਿਕਰਮ ਮਜੀਠੀਆ ਦੀ, ਪਰ ਉਹ ਹੋਇਆ ਨਹੀਂ। ਸਰਕਾਰ ਦੀ ਪਟੀਸ਼ਨ ਜਿਹੜੀ ਆ ਉਹੀ ਖਾਰਜ ਕਰਤੀ ਸੁਪਰੀਮ ਕੋਰਟ ਨੇ। ਹਾਲਾਂਕਿ ਇਹਨਾਂ ਜ਼ਰੂਰ ਕਿਹਾ ਬਿਕਰਮ ਮਜੀਠੀਆ ਨੂੰ ਕਿ ਤੁਸੀਂ ਪਬਲਿਕਲੀ ਜਿਹੜਾ ਇਹ ਸਿੱਟ ਦੇ ਬਾਰੇ ਪ੍ਰੈਸ ਕਾਨਫਰੰਸਾਂ ਨਾ ਕਰੋ, ਮੀਡੀਆ ਦੇ ਵਿੱਚ ਨਾ ਜਾਓ, ਤੁਹਾਨੂੰ ਉੱਥੇ ਜਦੋਂ ਸਿੱਟ ਬੁਲਾਏਗੀ ਜਾਣਾ ਪਵੇਗਾ। ਇਹ ਸਾਰੀਆਂ ਗੱਲਾਂ। ਇਸ ਦੇ ਨਾਲ ਹੀ ਪ੍ਰਕਾਸ਼ ਸਿੰਘ ਬਾਦਲ ਦੂਜੀ ਬਰਸੀ ਜਿਹੜੀ ਹੈ ਉਹ ਮਨਾਈ ਗਈ ਹੈ ਵੱਡੇ ਪੱਧਰ ਦੇ ਉੱਤੇ, ਵੱਡਾ ਇਕੱਠ ਜਿਹੜਾ ਏ ਉਹ ਵੀ ਹੋਇਆ ਏ। ਇਹ ਸਾਰੀਆਂ ਚੀਜ਼ਾਂ ਨੇ। ਇਸ ਤੋਂ ਬਿਨਾਂ ਕੁਝ ਸਕੂਲਾਂ ਦੇ ਵਿੱਚ ਉਦਘਾਟਨ ਜਿਹੜੇ ਨੇ ਉਹ ਜਾਰੀ ਨੇ, ਕੁਝ ਥਾਵਾਂ ਤੇ ਵਿਧਾਇਕਾਂ ਦਾ ਘਿਰਾਓ ਜਿਹੜਾ ਹੈ ਉਹ ਵੀ ਜਾਰੀ ਹੈ। ਪੰਜਾਬ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਮੋਟੀਆਂ-ਮੋਟੀਆਂ ਅੱਜ ਦੀਆਂ ਸੁਰਖੀਆਂ ਜਿਹੜੀਆਂ ਨੇ ਉਹ ਅਸੀਂ ਸਾਂਝੀਆਂ ਕੀਤੀਆਂ ਨੇ ਆਪਣੇ ਸਰੋਤਿਆਂ ਦੇ ਨਾਲ।
ਜੀ ਜੀ, ਬਹੁਤ ਬਹੁਤ ਧੰਨਵਾਦ।